ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸ ਕੇ ਜਾਇਓ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਨ੍ਹਾਂ ਨੇ ਹਾਲੇ ਤੱਕ ਕੀਤਾ ਹੋਇਆ ਤੇ ਸਾਰਿਆਂ ਦਾ ਬਹੁਤ ਬਹੁਤ ਜੀ ਧੰਨਵਾਦ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਵੀ ਪਲੀਜ਼ ਜ਼ਰੂਰ ਦੱਸ ਕੇ ਜਾਇਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਕੱਲ੍ਹ ਵਾਲੀ ਵੀਡੀਓ ਤੇ ਆਪਣੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਕਮੈਂਟ ਕਰਨ ਦੇ ਲਈ। ਤੇ ਬਾਕੀ ਆਪਣੇ ਚੈਨਲ ਦੇ ਨਾਲ ਇਸ ਤਰੀਕੇ ਦੇ ਨਾਲ ਹੀ ਹੈ ਨਾ ਸਪੋਰਟ ਬਣਾਈ ਰੱਖੋ ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ ਜੀ, 6:30 ਹੋ ਚੁੱਕੇ ਸੀਗੇ ਤੇ ਰਹਿਰਾਸ ਸਾਹਿਬ ਹੋਣ ਲੱਗੀ ਸੀਗੀ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਪਹਿਲਾਂ ਆਪਾਂ ਜੋਤ ਧੂਫ ਆਪਣੀ ਆ ਜਿਹੜੀ ਉਹ ਕਰ ਦਿੰਦੇ ਹਾਂ, ਲਾ ਦਿੰਦੇ ਹਾਂ ਆਪਾਂ ਜੋਤ। ਤੇ ਫਿਰ ਉਸ ਤੋਂ ਬਾਅਦ ਵਿੱਚ ਜੀ ਕਰਾਂਗੇ ਆਪਣੇ ਬਾਕੀ ਦੇ ਕੰਮਕਾਰ ਆ ਜਿਹੜੇ ਉਹ ਸਟਾਰਟ। ਤੇ ਵੈਸੇ ਮੈਂ ਧਾਰਾਂ ਵਗੈਰਾ ਦਾ ਕੰਮ ਨਿਬੇੜਿਆ ਹੀ ਸੀਗੀ, ਧਾਰਾਂ ਵਗੈਰਾ ਆਪਾਂ ਕੱਢ ਆਂਦੀਆਂ ਸੀਗੀਆਂ। ਤੇ ਕਿਉਂਕਿ ਜੀ 5 ਕੁ ਵਜੇ ਧਾਰਾਂ ਕੱਢ ਲਈਦੀਆਂ ਨੇ ਤੇ ਟਾਈਮ ਇੱਥੇ ਹੋ ਚੁੱਕਿਆ ਸੀ 6:30 ਦਾ। ਤੇ ਅੱਜ ਮੈਂ ਸਵੇਰੇ ਵੀਡੀਓ ਵੈਸੇ ਵੀ ਨਹੀਂ ਸਟਾਰਟ ਕੀਤੀ ਹੈਗੀ ਕਿਉਂਕਿ ਜੀ ਅਰਪਨ ਕਾਫੀ ਜ਼ਿਆਦਾ ਬਿਮਾਰ ਸੀਗੀ, ਉਹਨੂੰ ਖੰਘ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਪਿਆ ਵਾ ਤੇ ਹੈ ਨਾ ਹੁਣ ਉਹ ਸੁੱਤੀ ਪਈ ਸੀ। ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਸ਼ਾਮ ਵਾਲੀ ਜਿਹੜੀ ਰੂਟੀਨ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਹਾਂ। ਤੇ ਮੈਂ ਜਾਣੀ ਦੀ ਕਹਿ ਸਕਦੇ ਹਾਂ ਕਿ ਆਪਾਂ ਪਸ਼ੂਆਂ ਦਾ ਕੰਮ ਵਗੈਰਾ ਜਿਹੜਾ ਉੱਧਰ ਸਾਰਾ ਨਿਬੇੜ ਆਂਦਾ ਸੀਗਾ ਜੀ, ਗੋਹਾ ਵਗੈਰਾ ਚੱਕ ਆਂਦਾ ਸੀਗਾ ਤੇ ਧਾਰਾਂ ਵਗੈਰਾ ਆਪਣੀਆਂ ਜਿਹੜੀਆਂ ਉਹਨੇ ਕੱਢ ਆਂਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਵਿੱਚ ਬਸ ਨਹਾਤੀ ਧੋਤੀ ਤੇ 6:30 ਹੋ ਗਏ ਸੀਗੇ। ਤੇ ਫਿਰ ਮੈਂ ਉੱਥੋਂ ਇੱਥੇ ਲੱਗ ਗਈ ਸੀਗੀ ਜੀ ਜੋਤ ਧੂਫ ਕਰਨ, ਕਿਉਂਕਿ ਜੀ ਮੈਂ ਪਰਮਾਤਮਾ ਦਾ ਨਾਮ ਆ ਜਿਹੜਾ ਆਪਾਂ ਨੂੰ ਉਹ ਜ਼ਰੂਰ ਲੈਣਾ ਚਾਹੀਦਾ ਆ। ਤੇ ਇਹਨਾਂ ਦੀ ਬਦੌਲਤ ਹੀ ਆਪਾਂ ਇੱਥੇ ਤੱਕ ਜਿਹੜਾ ਉਹ ਪਹੁੰਚੇ ਹਾਂ ਤੇ ਇਹਨਾਂ ਦੀ ਸਪੋਰਟ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਹਾਂ ਤੇ ਅੱਗੇ ਵੀ ਇਹਨਾਂ ਨੇ ਹੀ ਆਪਾਂ ਨੂੰ ਲੈ ਕੇ ਜਾਣਾ ਆ। ਤੇ ਲਓ ਜੀ, ਇੱਥੇ ਮੈਂ ਜੋਤ ਧੂਫ ਕਰ ਦਿੱਤੀ ਆ ਤੇ ਉਸ ਤੋਂ ਬਾਅਦ ਵਿੱਚ ਲੱਗ ਗਈ ਸੀਗੀ ਜੀ ਮੈਂ ਇੱਥੇ ਪਹਿਲਾਂ ਦੁੱਧ ਵਗੈਰਾ ਸਾਂਭਿਆ ਸੀਗਾ ਤੇ ਧਾਰ ਕੱਢ ਕੇ ਲਿਆਂਦੀ ਸੀਗੀ ਤੇ ਹੈ ਨਾ ਭਾਂਡੇ ਪਏ ਸੀਗੇ, ਕੁਛ ਕੁ ਚਾਹ ਵਾਲੇ ਪਏ ਸੀ ਆਪਣੇ ਮਾਂਜਣੇ ਵਾਲੇ ਤੇ ਕੁਛ ਕੁ ਆਪਣੇ ਜਿਹੜੇ ਦੁੱਧ ਵਾਲੀ ਬਾਲਟੀ ਵਗੈਰਾ ਸੀਗੀ ਉਹ ਸੀਗੀ ਮਾਂਜਣੇ ਵਾਲੀ ਤੇ ਹੈ ਨਾ ਦੁੱਧ ਵਾਲੀ ਪਤੀਲੀ ਆਪਾਂ ਖਾਲੀ ਕਰੀ ਸੀਗੀ ਤੇ ਉਹ ਸੀਗੀ ਮਾਂਜਣੇ ਵਾਲੀ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਪਹਿਲਾਂ ਆਪਾਂ ਭਾਂਡੇ ਮਾਂਜ ਦਈਏ ਕਿਉਂਕਿ ਜੀ ਅਰਪਨ ਸੁੱਤੀ ਪਈ ਸੀਗੀ, ਮੈਨੂੰ ਇੱਦਾਂ ਸੀਗਾ ਕਿ ਬਾਕੀ ਦਾ ਕੰਮ ਕਾਰ ਆ ਜਿਹੜਾ ਉਹ ਆਪਾਂ ਬਾਅਦ ਵਿੱਚ ਆ ਜਿਹੜਾ ਉਹ ਸਟਾਰਟ ਕਰਦੇ ਹਾਂ। ਤੇ ਮੈਂ ਇੱਥੇ ਬਸ ਲੱਗ ਗਈ ਸੀਗੀ ਜੀ, ਦੋ ਚਾਰ ਕੁ ਭਾਂਡੇ ਪਏ ਸੀ, ਸੋਚਿਆ ਵੀ ਚਲੋ ਇਹਨਾਂ ਨੂੰ ਮਾਂਜ ਦਈਏ। ਤੇ ਅਕਾਲ ਵੀਰ ਆਪਣਾ ਗਿਆ ਹੋਇਆ ਸੀਗਾ ਜੀ ਟਿਊਸ਼ਨ 'ਤੇ ਤੇ ਉਹ ਹਲੇ ਤੱਕ ਆਇਆ ਨਹੀਂ ਹੈਗਾ ਕਿਉਂਕਿ ਹੁਣ ਸਕੂਲ ਖੁੱਲ੍ਹ ਜਾਣੇ ਆ ਜੀ, ਕੱਲ੍ਹ ਨੂੰ ਸਵੇਰੇ ਉਹਨੇ ਸਕੂਲ ਜਾਣਾ ਆ 11 ਤਰੀਕ ਨੂੰ।
ਤੇ ਆਪਣੀ ਵੈਸੇ ਹੀ ਵੀਡੀਓ 11 ਤਰੀਕ ਨੂੰ ਹੀ ਆਊਗੀ, ਤੇ ਕਿਉਂਕਿ ਜੀ ਆਪਾਂ ਸ਼ਾਮ ਨੂੰ ਇਹ ਬਣਾ ਕੇ ਰੱਖ ਲੈਣੀ ਆ ਤੇ ਕੱਲ੍ਹ ਨੂੰ ਆਪਾਂ ਇਹ ਅਪਲੋਡ ਕਰ ਦੇਣੀ ਆ। ਤੇ ਸਵੇਰੇ 8 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਆਪਣਾ ਵਲੌਗ ਆ ਜਾਂਦਾ ਹੈ ਤੇ ਸਾਰੇ ਭੈਣ ਭਰਾ ਜ਼ਰੂਰ ਦੇਖਿਆ ਕਰੋ ਜੀ। ਤੇ ਚੈਨਲ ਨੂੰ ਪਲੀਜ਼ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤੇ ਆਪਣੇ ਜਿਹੜਾ ਸਪੋਰਟ ਆ ਇੱਦਾਂ ਹੀ ਬਣਾਈ ਰੱਖਿਓ। ਤੇ ਪਲੀਜ਼ ਅੱਗੇ ਵੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਦੇਖਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਇਹ ਮੇਰੀ ਵੀਡੀਓ ਹੈ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਅਕਾਲਵੀਰ ਦੇ ਪੇਪਰ ਆ ਜਿਹੜੇ ਉਹ ਸਟਾਰਟ ਹੋ ਗਏ ਆ ਜੀ, ਕਿਉਂਕਿ ਅਕਾਲਵੀਰ ਦਾ 11 ਤਰੀਕ ਨੂੰ ਪਹਿਲਾ ਪੇਪਰ ਆ ਤੇ ਪੇਪਰ ਹੈਗਾ ਜੀ ਉਹਦਾ ਮੈਥ ਦਾ। ਤੇ ਹੁਣ ਉਹ ਗਿਆ ਹੋਇਆ ਸੀਗਾ ਜੀ ਟਿਊਸ਼ਨ 'ਤੇ, ਤੇ ਟਿਊਸ਼ਨ 'ਤੇ ਬਸ ਪੜ੍ਹਨ ਗਿਆ ਸੀ। ਅੱਜ ਉਹਦੀ ਆਂਟੀ ਨੇ ਉਹਨੂੰ ਸੱਦਿਆ ਸੀਗਾ 3:30 ਵਜੇ, ਤੇ 3:30 ਵਜੇ ਉਹਨੂੰ ਸੱਦ ਲਿਆ ਸੀਗਾ। ਕਹਿੰਦੇ ਵੀ ਥੋੜ੍ਹੀ ਜਿਹੀ ਰਿਵੀਜ਼ਨ ਚਲੋ ਵੱਧ ਹੋ ਜੂਗੀ। ਤੇ ਬਾਕੀ ਹੁਣ ਆਪਾਂ ਦੇਖਦੇ ਹਾਂ ਜੀ, ਹੁਣ ਸ਼ਾਮ ਨੂੰ ਕੁਛ ਬਣਾਉਂਦੇ ਹਾਂ ਦਾਲ ਸਬਜ਼ੀ। ਤੇ ਵੈਸੇ ਤਾਂ ਸਲਾਹ ਹੈਗੀ ਆ ਜੀ ਪਕੌੜੀਆਂ ਦੀ ਸਬਜ਼ੀ ਬਣਾਉਣ ਦੀ, ਤੇ ਕਿਉਂਕਿ ਕਾਲਵੀਰ ਦੀ ਅੱਜ ਡਿਮਾਂਡ ਸੀਗੀ, ਕਹਿੰਦਾ ਵੀ ਮੈਨੂੰ ਪਕੌੜੀਆਂ ਦੀ ਸਬਜ਼ੀ ਜਿਹੜੀ ਉਹ ਚਾਹੀਦੀ ਆ ਤੇ ਮੈਨੂੰ ਮੇਰੀ ਉਹਦੀ ਫੇਵਰੇਟ ਆ ਇਹ ਪਕੌੜੀਆਂ ਦੀ ਸਬਜ਼ੀ। ਤੇ ਆਪਾਂ ਇਸ ਤੋਂ ਬਾਅਦ ਵਿੱਚ ਜੀ ਬਸ ਪਿਆਜ਼ ਵਗੈਰਾ ਚੀਰ ਲਾਂਗੇ ਤੇ ਵੀਡੀਓ ਕਾਫੀ ਜ਼ਿਆਦਾ ਵੱਡੀ ਹੋ ਜਾਣੀ ਆ, ਤੇ ਇਸ ਕਰਕੇ ਆਪਾਂ ਬਸ ਭਾਂਡੇ ਮਾਂਜ ਤੇ ਹੁਣ ਇਸ ਤੋਂ ਬਾਅਦ ਵਿੱਚ ਜਿਹੜਾ ਪਿਆਜ਼ ਵਗੈਰਾ ਛਿੱਲਾਂਗੇ ਜੀ। ਤੇ ਕਿਉਂਕਿ ਜੀ ਫਿਰ ਅਰਪਨ ਨੇ ਵੀ ਉੱਠ ਖੜ੍ਹਨਾ ਆ, ਤੇ ਮੈਂ ਭਾਂਡੇ ਭੁੰਡੇ ਮਾਂਜ ਕੇ ਇੱਥੇ ਚੰਗੀ ਤਰ੍ਹਾਂ ਆਪਾਂ ਸਿੰਕ ਵਗੈਰਾ ਆਪਣਾ ਜਿਹੜਾ ਉਹ ਸਾਫ਼ ਕਰ ਦਿੱਤਾ। ਤੇ ਬਸ ਹੁਣ ਇਸ ਤੋਂ ਬਾਅਦ ਵਿੱਚ ਜੀ ਪਿਆਜ਼ ਵਗੈਰਾ ਛਿੱਲ ਲਈਏ ਆਪਾਂ। ਤੇ ਹਾਂਜੀ, ਲਓ ਜੀ, ਇੱਥੇ ਆਪਾਂ ਮੈਂ ਹੈ ਨਾ ਉਹ ਪਿਆਜ਼ ਵਗੈਰਾ ਛਿੱਲ ਲਏ ਸੀਗੇ ਤੇ ਬਸ ਲੱਗ ਗਈ ਸੀਗੀ ਜੀ ਦਾਲ ਸਬਜ਼ੀ ਦੀ ਤਿਆਰੀ ਕਰਨ। ਮੈਂ ਸੋਚਿਆ, ਮੈਂ ਕਿਹਾ ਚਲੋ ਹੈ ਨਾ ਵੀ ਪਹਿਲਾਂ ਆਪਾਂ ਦੁੱਧ ਵੀ ਹੈ ਜਿਹੜਾ ਉਹ ਵੀ ਨਾਲ ਦੀ ਨਾਲ ਹੀ ਗਰਮ ਧਰ ਲੈਂਦੇ ਹਾਂ, ਕਿਉਂਕਿ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਜਿਹੜੀਆਂ ਮੇਰੀਆਂ ਭੈਣਾਂ ਰਸੋਈ ਦੇ ਵਿੱਚ ਕੰਮ ਕਰਦੀਆਂ ਨੇ, ਵੈਸੇ ਤਾਂ ਫਿਲਹਾਲ ਸਾਰੀਆਂ ਹੀ ਭੈਣਾਂ ਕੰਮ ਕਰਦੀਆਂ ਨੇ ਰਸੋਈ ਦੇ ਵਿੱਚ, ਤੇ ਜਦੋਂ ਵੀ ਹੈ ਨਾ ਹਾਂ ਆਪਾਂ ਦੁੱਧ ਨੂੰ ਉਬਾਲੀ ਦੇਣ ਲੱਗਦੇ ਹਾਂ ਜੀ, ਤੇ ਮਾੜਾ ਜਿਹਾ ਟਾਈਮ, ਥੋੜ੍ਹਾ ਜਿਹਾ ਟਾਈਮ ਪਿੱਛੇ ਹੋ ਜਾਓ ਤੇ ਫਿਰ ਹੈ ਨਾ ਜਦੀ ਦੁੱਧ ਨੂੰ ਉਬਾਲੀ ਹੈ ਜਿਹੜੀ ਉਹ ਆ ਜਾਂਦੀ ਆ, ਉਬਲ ਜਾਂਦਾ ਵਾ। ਤੇ ਤਾਂ ਕਰਕੇ ਇੱਥੇ ਮੈਂ ਨਾਲ ਦੀ ਨਾਲ ਹੀ ਆਪਣਾ ਜਿਹੜਾ ਦੁੱਧ ਆ ਉਹ ਧਰ ਲਿਆ ਸੀਗਾ ਗਰਮ। ਤੇ ਇੱਥੇ ਕਾਫੀ ਆਇਆ ਸੀਗਾ ਜੀ ਟਿਊਸ਼ਨ ਤੋਂ, ਤੇ ਟਿਊਸ਼ਨ ਤੋਂ ਆ ਕੇ ਕਹਿੰਦਾ, ਮੰਮਾ ਕੀ ਕਰਦੀ ਆ? ਮੈਂ ਕਿਹਾ ਵੀ ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਮੰਮਾ ਕਾਹਦੀ ਸਬਜ਼ੀ ਬਣਾਉਣੀ ਹੈ ਕਹਿੰਦਾ। ਮੈਂ ਕਿਹਾ ਪਕੌੜੀਆਂ ਦੀ। ਫਿਰ ਲੱਗ ਗਿਆ ਸੀਗਾ ਜੀ ਨੱਚਣ, ਕਹਿੰਦਾ ਚਲੋ ਵਧੀਆ, ਅੱਜ ਮੇਰੀ ਫੇਵਰੇਟ ਸਬਜ਼ੀ ਬਣੂਗੀ ਤੇ ਅੱਜ ਮੈਂ ਆਪਦੀ ਜਿਹੜੀ ਸਬਜ਼ੀ ਆ, ਮੈਂ ਆਪਦੀ ਫੇਵਰੇਟ ਸਬਜ਼ੀ ਜਿਹੜੀ ਖਾਊਂਗਾ। ਤੇ ਜਾਂਦੀ ਉਹ ਬਹੁਤ ਖੁਸ਼ ਹੋ ਜਾਂਦਾ ਹੈ ਜੀ ਪਕੌੜੀਆਂ ਦੀ ਸਬਜ਼ੀ ਖਾ ਕੇ। ਬੱਚਿਆਂ ਦੀਆਂ ਡਿਮਾਂਡਾਂ ਤਾਂ ਜੀ ਇੱਦਾਂ ਦੀਆਂ ਹੀ ਹੁੰਦੀਆਂ ਨੇ, ਬਸ ਕਦੇ ਪਕੌੜੀਆਂ ਦੀ ਸਬਜ਼ੀ ਹੋ ਗਈ ਜਾਂ ਕਦੇ ਹੈ ਨਾ ਕਹਿ ਸਕਦੇ ਆ ਕੋਈ ਹੋਰ ਦਾਲ ਸਬਜ਼ੀ ਹੋ ਗਈ ਨਾ, ਕਿਉਂਕਿ ਬੱਚੇ ਜੀ ਇੱਦਾਂ ਦੀਆਂ ਹੀ ਖਾਂਦੇ ਆ, ਕੱਦੂ ਵਗੈਰਾ ਤਾਂ ਬਹੁਤ ਘੱਟ ਖਾਂਦੇ ਆ ਬੱਚੇ। ਤੇ ਮੈਂ ਚਲੋ ਇੱਥੇ ਬਸ ਪਿਆਜ਼ ਵਗੈਰਾ ਆਪਾਂ ਚੀਰ ਲਏ ਸੀਗੇ ਅਤੇ ਟਮਾਟਰ ਮੈਂ ਕਿਹਾ ਮੈਂ ਚਲੋ ਨਾਲ ਦੀ ਨਾਲ ਹੀ ਚੀਰ ਲੈਂਦੀ ਹਾਂ। ਅਤੇ ਬਸ ਜਾਨੂੰ ਆਪਣਾ ਪਿਆਜ਼ ਵਗੈਰਾ ਭੁੱਜਦਾ ਆ ਜੀ, ਹਾਂ, ਉਹ ਓਨਾ ਟਾਈਮ ਤੱਕ ਮੈਂ ਇੱਥੇ ਜਿਹੜਾ ਆਪਣਾ ਕਹਿ ਸਕਦੇ ਕਿ ਟਮਾਟਰ ਅਤੇ ਹਰੀਆਂ ਮਿਰਚਾਂ, ਉਹ ਦੋਨੋਂ ਚੀਜ਼ਾਂ ਹੀ ਚੀਰ ਲੂੰਗੀ। ਮੈਂ ਵੀਡੀਓ ਥੋੜ੍ਹੀ ਜਿਹੀ ਤੇਜ਼ ਕਰਤੀ ਜੀ, ਇਸ ਕਰਕੇ ਤੇਜ਼ ਕਰੀ ਸੀਗੀ ਕਿਉਂਕਿ ਜੀ ਹੈ ਨਾ ਕਹਿ ਸਕਦੇ ਆ ਕਿ ਉਹ ਬਹੁਤ ਜ਼ਿਆਦਾ ਵੱਡੀ ਬਣ ਜਾਣੀ ਸੀਗੀ। ਅਤੇ ਬਾਕੀ ਇੱਥੇ ਆਂਟੀ ਆ ਗਏ ਸੀਗੇ ਜੀ ਦੁੱਧ ਲੈਣ, ਅਤੇ ਆਂਟੀ ਨੂੰ ਮੈਂ ਦੁੱਧ ਦੇਣ ਚਲੀ ਗਈ ਸੀਗੀ ਪਾ ਕੇ, ਕਿਉਂਕਿ ਕੱਪ 'ਚ ਮਿਣ ਕੇ ਰੱਖਿਆ ਪਿਆ ਸੀਗਾ, ਕਿਉਂਕਿ ਧਾਰਾਂ ਆਪਾਂ ਪਹਿਲਾਂ ਕੱਢ ਲਈਆਂ ਸੀਗੀਆਂ। ਅਤੇ ਅੱਜ ਆਂਟੀ ਥੋੜ੍ਹਾ ਜਿਹਾ ਲੇਟ ਆਏ ਨੇ ਦੁੱਧ ਲੈਣ ਵਾਸਤੇ। ਅਤੇ ਬਸ ਇੱਥੇ ਫਿਰ ਮੈਂ ਜਦੀ ਆਂਟੀ ਨੂੰ ਦੁੱਧ ਪਾ ਕੇ ਦੇਣ ਲੱਗ ਗਈ ਜੀ। ਦੁੱਧ ਵਗੈਰਾ ਪਾ ਕੇ ਦਿੱਤਾ ਅਤੇ ਬਾਕੀ ਦੇ ਜਿਹੜੇ ਆਪਣੇ ਦੋ ਕੁ ਭਾਂਡੇ ਪਏ ਸੀਗੇ ਅਤੇ ਫਿਰ ਉਹ ਵੀ ਜਿਹੜੇ ਨਾਲ ਦੀ ਨਾਲ ਆਪਾਂ ਚੱਕ ਦੇਵਾਂਗੇ। ਅਤੇ ਇੱਥੇ ਮੇਰਾ ਪਤੀਲੀ ਦੇ ਵਿੱਚ ਸਵੇਰ ਦਾ ਹੈ ਨਾ ਦੁੱਧ ਰੱਖਿਆ ਹੋਇਆ ਸੀਗਾ ਜੀ ਉਬਾਲੀ ਦੇ ਕੇ, ਅਤੇ ਉਹਦੇ ਉੱਤੋਂ ਹਾਂ ਆਪਾਂ ਮਲਾਈ ਵਗੈਰਾ ਲਾ ਲਾਂਗੇ। ਮਲਾਈ ਵਗੈਰਾ ਲਾ ਕੇ ਅਤੇ ਫਿਰ ਕਿਉਂਕਿ ਜੀ ਪਕੌੜੀਆਂ ਦੀ ਸਬਜ਼ੀ ਦੇ ਵਿੱਚ ਦੁੱਧ ਪਾਉਣਾ ਹੁੰਦਾ ਆ, ਥੋੜ੍ਹਾ ਜਿਹਾ ਦੁੱਧ ਪਾਉਂਦੇ ਹੁੰਦੇ ਹਾਂ ਅਤੇ ਥੋੜ੍ਹਾ ਜਿਹਾ ਪਾਣੀ ਪਾਉਂਦੇ ਹੁੰਦੇ ਹਾਂ, ਅਤੇ ਕਿਉਂਕਿ ਇਹਨੂੰ ਜ਼ਿਆਦਾ ਮਤਲਬ ਪਤਲੀ ਨਹੀਂ ਕਰਨਾ ਹੁੰਦਾ ਹੈਗਾ, ਬਿਲਕੁਲ ਹੀ ਰਸ ਮਿਸੀ ਜਿਹੀ ਜਿਵੇਂ ਕਹਿੰਦੇ ਹੁੰਦੇ ਆ ਕਿ ਉੱਕਣ ਦੀ ਜਿਹੜੀ ਆਪਾਂ ਸਬਜ਼ੀ ਆ ਉਹ ਰੱਖਣੀ ਹੁੰਦੀ ਆ। ਅਤੇ ਲਓ ਜੀ ਇੱਥੇ ਆਪਣੀ ਦੁੱਧ ਨੂੰ ਵੀ ਉਬਾਲੀ ਆ ਗਈ, ਚਲੋ ਨਾਲ ਦੀ ਨਾਲ ਹੀ ਹੈ ਨਾ, ਕਿਉਂਕਿ ਜੀ ਉਬਲਿਆ ਨਹੀਂ ਹੈਗਾ, ਜਦੋਂ ਉਬਲ ਜਾਂਦਾ ਫਿਰ ਗੈਸ ਵਗੈਰਾ ਸਾਫ਼ ਕਰਨਾ ਪੈਂਦਾ, ਬਹੁਤ ਔਖਾ ਹੋ ਜਾਂਦਾ ਆ। ਅਤੇ ਕੀੜੀਆਂ ਵਗੈਰਾ ਵੀ ਕਾਫੀ ਜ਼ਿਆਦਾ ਆ ਜਾਂਦੀਆਂ ਨੇ ਜਦੋਂ ਦੁੱਧ ਵਗੈਰਾ ਹੈ ਨਾ ਉਬਲ ਜਾਂਦਾ ਆ। ਅਤੇ ਇਸ ਕਰਕੇ ਚਲੋ ਹਾਂ ਹੁਣ ਨਾਲ ਦੀ ਨਾਲ ਹੀ ਆਪਣਾ ਜਿਹੜਾ ਦੁੱਧ ਨੂੰ ਉਬਾਲੀ ਆ ਚੁੱਕੀ ਆ ਅਤੇ ਨਾਲ ਦੀ ਨਾਲ ਹੀ ਆਪਾਂ ਜਿਹੜਾ ਆਪਣੀ ਸਬਜ਼ੀ ਆ ਉਹ ਤਿਆਰ ਕਰ ਦੇਣੀ ਆ। ਅਤੇ ਬਾਕੀ ਹੈ ਨਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਜੀ ਧੰਨਵਾਦ ਆ ਜਿਹੜੇ ਵੀ ਆਪਣੀ ਹੈ ਨਾ ਵੀਡੀਓ ਦੇ ਉੱਤੇ ਆਉਂਦੇ ਆ ਅਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਕੇ ਜਾਂਦੇ ਆ। ਅਤੇ ਉਮੀਦ ਕਰਦੇ ਹਾਂ ਕਿ ਤੁਸੀਂ ਅੱਗੇ ਵੀ ਸਾਡੀ ਵੀਡੀਓ ਨੂੰ ਇਸ ਤਰੀਕੇ ਦੇ ਨਾਲ ਹੀ ਪਿਆਰ ਦਿੰਦੇ ਰਹੋਗੇ ਅਤੇ ਇੱਦਾਂ ਹੀ ਸਪੋਰਟ ਕਰਦੇ ਰਹੋਗੇ ਜੀ। ਆਪਣਾ ਸਪੋਰਟ ਇਸੇ ਤਰੀਕੇ ਦੇ ਨਾਲ ਚੈਨਲ 'ਤੇ ਬਣਾਈ ਰੱਖਿਓ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਜਿਹੜੇ ਫੁੱਲ ਵਾਚ ਕਰਕੇ ਜਾਂਦੇ ਆ ਆਪਣੀ ਵੀਡੀਓ ਨੂੰ। ਅਤੇ ਬਸ ਜੀ ਇੱਥੇ ਨੂਣ ਮਿਰਚ ਵਗੈਰਾ ਪਾਤਾ ਸੀਗਾ ਅਤੇ ਥੋੜ੍ਹਾ ਜਿਹਾ ਪਾ ਦਾਂਗੇ ਜੀ ਆਪਾਂ ਦੁੱਧ। ਅਤੇ ਪਕੌੜੀਆਂ ਮੈਂ ਥੋੜ੍ਹੀਆਂ ਜਿਹੀਆਂ ਪਾਤੀਆਂ ਸੀਗੀਆਂ, ਮੈਂ ਕਿਹਾ ਜੀ ਰਿੱਝ ਜਾਣਗੀਆਂ। ਅਤੇ ਇੱਥੇ ਕਾਲਵੀਰ ਚੱਕੀ ਫਿਰਦਾ ਸੀਗਾ ਫੋਨ ਅਤੇ ਮੈਨੂੰ ਫੋਨ ਦਿਖਾਉਣ ਆਇਆ ਸੀਗਾ, ਕਹਿੰਦਾ ਮੰਮਾ ਵੀਡੀਓ ਦੇਖ ਲਾ। ਅਤੇ ਬਾਕੀ ਹੈ ਨਾ ਜਦੋਂ ਸਬਜ਼ੀ ਬਣਾਉਂਦੇ ਹੁੰਦੇ ਜੀ, ਜੀਅ ਕਰਦਾ ਹੁੰਦਾ ਹੈ ਕਿ ਪਹਿਲਾਂ ਹੈ ਨਾ ਥੋੜ੍ਹਾ ਥੋੜ੍ਹਾ ਆਪਾਂ ਸਬਜ਼ੀ ਹੈ ਜਿਹੜੀ ਪਕੌੜੀਆਂ ਨੇ ਉਹ ਨਾਲ ਦੀ ਨਾਲ ਹੈ ਨਾ ਮਾੜੀਆਂ ਮੋਟੀਆਂ ਜਿਹੀਆਂ ਖਾ ਲਈਦੀਆਂ ਨੇ, ਕਿਉਂਕਿ ਟੇਸਟੀ ਲੱਗਦੀਆਂ ਨੇ, ਕਿਉਂਕਿ ਜੀ ਆਪਾਂ ਮੋਟੀਆਂ ਪਕੌੜੀਆਂ ਦੀ ਸਬਜ਼ੀ ਜਿਹੜੀ ਉਹ ਬਣਾਉਂਦੇ ਹੁੰਦੇ ਹਾਂ। ਅਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਮੇਰੀਆਂ ਭੈਣਾਂ ਜ਼ਰੂਰ ਦੱਸਿਓ ਕਿ ਤੁਸੀਂ ਕੀ ਪਕੌੜੀਆਂ ਦੀ ਸਬਜ਼ੀ ਕਿਸ ਤਰੀਕੇ ਦੇ ਨਾਲ ਬਣਾਉਂਦੇ ਹੁੰਦੇ ਹੋ। ਅਤੇ ਮੈਂ ਤਾਂ ਜੀ ਬਸ ਤੜਕਾ ਲਗਾ ਕੇ ਅਤੇ ਹਾਂ ਆਪਾਂ ਇਹਨਾਂ ਨੂੰ ਇੱਕ ਉਬਾਲੀ ਦੇ ਲਾਂਗੇ ਅਤੇ ਬਸ ਉਸ ਤੋਂ ਬਾਅਦ ਵਿੱਚ ਗੈਸ ਬੰਦ ਕਰ ਦਾਂਗੇ। ਅਤੇ ਮੈਂ ਸੋਚਿਆ, ਮੈਂ ਕਿਹਾ ਚਲੋ ਹੈ ਨਾ ਜਦ ਤੱਕ ਦਾਲ ਇੱਥੇ ਆਪਣੀ ਸਬਜ਼ੀ ਰਿੱਝਦੀ ਆ, ਜਦ ਤੱਕ ਮੈਂ ਹੈ ਨਾ ਆਟਾ ਵੀ ਇੱਥੇ ਨਾਲ ਦੀ ਨਾਲ ਹੀ ਗੁੰਨ ਲੈਂਦੀ ਹਾਂ। ਅਤੇ ਕੱਲ੍ਹ ਵੀ ਫੇਰ ਦੁਬਾਰਾ ਆ ਗਿਆ ਸੀਗਾ, ਕਹਿੰਦਾ ਮੰਮਾ ਬਣ ਗਈਆਂ ਸਬਜ਼ੀ ਬਣ ਗਈ। ਮੈਂ ਕਿਹਾ ਵੀ ਹਜੇ ਤਾਂ ਬਣੀ ਨਹੀਂ ਹੈਗੀ। ਫਿਰ ਕਹਿੰਦਾ ਥੋੜ੍ਹੀਆਂ ਜਿਹੀਆਂ ਖਾਣ ਨੂੰ ਦੇ ਦੇ, ਭੁੱਖ ਲੱਗੀ ਆ, ਕਿਉਂਕਿ ਜੀ ਬਸ ਹੁਣ ਇਹਨੇ ਗੇੜੇ ਹੀ ਕੱਢਦੇ ਫਿਰੀ ਜਾਣਾ ਵਾ।
ਤੇ ਪਕੌੜੀਆਂ ਦੀ ਸਬਜ਼ੀ ਚਲੋ ਮੈਂ ਕੁਛ ਕੁ ਹੈ ਨਾ ਸਬਜ਼ੀ ਬਣਾ ਲਈ ਤੇ ਥੋੜ੍ਹੀ ਜਿਹੀ ਅਕਾਲਵੀਰ ਲੈ ਗਿਆ, ਕਹਿੰਦਾ ਮੈਨੂੰ ਵੀ ਦੇ ਦਿਓ। ਤੇ ਫਿਰ ਮੈਂ ਚਲੋ ਮੈਂ ਕਿਹਾ ਚੱਲ ਥੋੜ੍ਹੀਆਂ ਜਿਹੀਆਂ ਤੂੰ ਲੈ ਜਾ ਤੇ ਥੋੜ੍ਹੀਆਂ ਜਿਹੀਆਂ ਮੈਂ ਸਬਜ਼ੀ ਦੇ ਵਿੱਚ ਪਾ ਦਿੰਦੀ ਹਾਂ। ਬਾਕੀ ਹੈ ਨਾ ਹਾਂ ਜਦ ਤੱਕ ਆਪਣੀ ਸਬਜ਼ੀ ਰਿੱਝਦੀ ਹੈ ਜੀ, ਜਦ ਤੱਕ ਆਪਾਂ ਇੱਥੇ ਗੁੰਨ ਲਾਂਗੇ ਆਟਾ ਤੇ ਉਸ ਤੋਂ ਬਾਅਦ ਵਿੱਚ ਵਗੈਰਾ ਬਸ ਹੈ ਨਾ ਹਾਂ ਆਪਾਂ ਰੋਟੀ ਵਗੈਰਾ ਬਣਾਉਣੀ ਆ, ਕਿਉਂਕਿ ਜੀ ਬਸ ਵੀਡੀਓ ਕਾਫੀ ਜ਼ਿਆਦਾ ਵੱਡੀ ਹੋ ਜਾਣੀ ਆ, ਕਾਫੀ ਜ਼ਿਆਦਾ ਹੈ ਨਾ ਵੱਡੀ ਜ਼ਿਆਦਾ ਹੋ ਜਾਂਦੀ ਹੈ ਇੱਥੇ ਫਿਰ ਹੈ ਨਾ ਦੇਖਣ ਵਾਲੇ ਵੀ ਤੁਹਾਨੂੰ ਪਤਾ ਹੀ ਆ ਕਿ ਫਿਰ ਅੱਕ ਜੇ ਜਾਂਦੇ ਆ ਹੈ ਨਾ, ਕਹਿ ਦਿੰਦੇ ਆ ਵੀ ਹਾਏ ਇੰਨੀ ਵੱਡੀ ਸਾਰੀ ਵੀਡੀਓ, ਤੇ ਸਕਿੱਪ ਵੀ ਕਰ ਦਿੰਦੇ ਆ। ਤਾਂ ਹੈ ਨਾ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਜੀ ਵੀਡੀਓ ਬਣਾਉਣ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ, ਐਡੀਟਿੰਗ ਵਗੈਰਾ ਕਰਨੀ ਹੁੰਦੀ ਹੈ ਤੇ ਫਿਰ ਹੈ ਨਾ ਬੱਚਿਆਂ ਨੂੰ ਵੀ ਦੇਖਣਾ ਹੁੰਦਾ ਹੈ। ਤਾਂ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਆਪਣਾ ਸਪੋਰਟ ਆ ਜਿਹੜਾ ਜ਼ਰੂਰ ਕਰਿਆ ਕਰੋ। ਤੇ ਬਾਕੀ ਜੀ ਲਓ ਜੀ, ਇੱਥੇ ਮੈਂ ਹੁਣ ਆਟਾ ਆਟਾ ਗੁੰਨ ਲੂੰਗੀ ਤੇ ਆਪਣੀ ਸਬਜ਼ੀ ਵੀ ਬਣ ਚੁੱਕੀ ਆ ਤੇ ਦੁੱਧ ਨੂੰ ਵੀ ਉਬਾਲੀ ਆ ਚੁੱਕੀ ਆ। ਤੇ ਬਸ ਜੀ ਇਸ ਤੋਂ ਬਾਅਦ ਵਿੱਚ ਬਣਾਉਣੀਆਂ ਜੀ ਆਪਾਂ ਰੋਟੀਆਂ। ਤੇ ਬਾਕੀ ਆਪਣਾ ਹੈ ਨਾ ਵਲੌਗ ਆਪਾਂ ਅੱਜ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ। ਤੇ ਹੈ ਨਾ ਆਪਦੇ ਸਾਡੇ ਚੈਨਲ ਨੂੰ ਇਸ ਤਰੀਕੇ ਦੇ ਨਾਲ ਹੀ ਸਪੋਰਟ ਕਰਦੇ ਰਹੋ, ਇਸ ਤਰੀਕੇ ਦੇ ਨਾਲ ਹੀ ਵਾਚ ਕਰਦੇ ਰਹੋ। ਤਾਂ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। Bye bye.